ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਹਸ਼ਿਆਰਪੁਰ ਦੇ ਵਿੱਚ ਇੱਕ ਛੋਟੇ ਜਿਹੇ ਬੱਚੇ ਦਾ ਇੱਕ ਪ੍ਰਵਾਸੀ ਵੱਲੋਂ ਘਣਾਉਣੀ ਹਰਕਤ ਕਰਕੇ ਕਤਲ ਕੀਤਾ ਜਾਂਦਾ ਉਸ ਵਕਤ ਸਾਡੀ ਕੌਮ ਦੇ ਕੁਝ ਕੜਮ ਚੌਧਰੀ ਜਿਵੇਂ ਨਹਿਮ ਸਿੰਘ ਹੋ ਗਈ ਜਿਆ ਸ਼ੌਮਲੀ ਕਮੇਟੀ ਹੋ ਗਈ ਜੋ ਸਮਾਜ ਸੇਵੀ ਹੋ ਗਏ ਲਖਿਸਤਾਨੇ ਪੰਨੇ ਸਿੱਧੂ ਵਰਗੇ ਬਹੁਤ ਸੀ ਜਿਨ੍ਹਾਂ ਨੇ ਧਰਨੇ ਜਾ ਕੇ ਦਿੱਤੇ ਇਸ ਤਾਂ ਕਿਹਾ ਕਿ ਪੂਰੇ ਪ੍ਰਵਾਸੀਆਂ ਨੂੰ ਪੂਰੇ ਭਈਆਂ ਨੂੰ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਜਾਣਾ ਚਾਹੀਦਾ ਇਹ ਕਿਹਾ ਔਰ ਇਹ ਵੀ ਕਿਹਾ ਗਿਆ ਕਿ ਉਸ ਭਈਏ ਨੂੰ ਫਾਂਸੀ ਦਿੱਤੀ ਜਾਵੇ ਧਰਨੇ ਲਾ ਦਿੱਤੇ ਗਏ ਸੀ ਇਹ ਸਭ ਨੂੰ ਪਤਾ ਹੈ ਮੇਰੇ ਕਹਿਣ ਦੀ ਗੱਲ ਨਹੀਂ ਪਰ ਹੁਣ ਜਲੰਧਰ ਦੇ ਵਿੱਚ ਜਿਹੜੀ ਇੱਕ ਬੱਚੀ 13 ਸਾਲ ਦੀ ਇੱਕ ਸਿੱਖ ਕੌਮ ਦੇ ਇੱਕ ਗੁਰਸਿੱਖ ਵੱਲੋਂ ਅੰਮ੍ਰਿਤਾਰੀ ਵੱਲੋਂ ਹਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਗਲਾ ਕੁੱਟ ਕੇ ਉਹਨੂੰ ਮਾਰ ਦਿੱਤਾ ਗਿਆ ਤੇ ਉਹਦੇ ਵਾਸਤੇ ਹੁਣ ਕੋਈ ਬੋਲੂਗਾ ਤੇ ਮੈਂ ਸ਼ਰ੍ਹਾਂ ਵਿੱਚ ਗੱਲ ਕਹਿਣਾ ਸਾਰੇ ਮਜ਼ਬਾਂ ਧਰਮਾਂ ਤੋਂ ਪਹਿਲਾਂ ਇੱਕ ਇਨਸਾਨ ਹੈ ਇੱਥੇ ਪੈਦਾ ਹੋਇਆ ਧਰਤੀ ਤੇ ਮਜ਼ਬਾਂ ਧਰਮਾਂ ਤੋਂ ਉੱਪਰ ਉੱਠ ਕੇ ਇਹ ਗੱਲ ਕਹਿਣ ਦੀ ਲੋੜ ਹੈ ਵੀ ਜਿਹੜਾ 50 55 ਸਾਲ ਦਾ ਇੱਕ ਬੰਦਾ ਇੱਕ 13 ਸਾਲ ਦੀ ਬੱਚੀ ਦੇ ਨਾਲ ਇਹੋ ਜਿਹੀ ਘਨੌਣੀ ਹਰਕਤ ਕਰਦਾ ਉਹਨੂੰ ਗਲਾ ਕੁੱਟ ਕੇ ਮਾਰ ਦਿੰਦਾ ਹੈ ਕਿ ਉਹਨੂੰ ਇਹ ਪੰਜਾਬ ਵਿੱਚ ਰਹਿਣ ਦਾ ਹੱਕ ਹੈ ਤੁਸੀਂ ਕਹਿੰਦੇ ਸੀ ਪੂਰੇ ਭਈਆਂ ਨੂੰ ਭਜਾ ਦਿਓ ਤਾਂ ਹੁਣ ਉਹਦੇ ਪਰਿਵਾਰ ਨੂੰ ਭਜਾ ਕੇ ਦੇਖ ਲਓ ਉਹਦੇ ਪੂਰੇ ਪਰਿਵਾਰ ਨੂੰ ਪੰਜਾਬ ਵਿੱਚੋਂ ਕੱਢ ਕੇ ਦੇਖ ਲਓ ਜਿਹੜੇ ਕਹਿੰਦੇ ਸੀ ਗੁੱਟ ਵਾਢ ਦੇ ਰਹੇ ਹਾਂ ਸੌਦਾ ਲਾ ਦੇਣੇ ਹੁੰਦੇ ਹੁਣ ਲਾਓ ਸੌਦਾ ਹੁਣ ਕਈਆਂ ਦੇ ਚਲੂਨੇ ਲੜਦੇ ਨੇ ਤੁਸੀਂ ਅਮਰਧਾਰੀ ਨਾ ਕਹੋ ਜੀ ਤੁਸੀਂ ਗੁਰਸਿੱਖ ਨਾ ਕਹੋ ਜੀ ਤੁਹਾਡਾ ਪਤਾ ਕਿਵੇਂ ਲੱਗੂ ਬਿਮਖੋਟਾ ਪਾ ਕੇ ਤੁਸੀਂ ਕਹੋ ਜੀਏ ਕਰਤੂਤਾਂ ਕਰਦੇ ਹੋ ਪਤਾ ਕਿਵੇਂ ਲੱਗੂ ਮੈਂ ਬਹੁਤਾ ਲੰਮਾ ਚੌੜਾ ਨਹੀਂ ਬੋਲਣਾ ਇਹ ਉਹ ਲੋਕ ਨੇ ਜਿਨ ਨੂੰ ਹਰਾਮਖੋਰ ਕਹਿ ਦੇਉਗੇ ਤਾਂ ਵਧੀਆ ਲੱਗੂ ਇਹ ਤਾਨੇ ਮਾਰਦੇ ਨੇ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਅਸੀਂ ਹਿੰਦ ਅਹਿਮਦ ਸ਼ਾ ਅਬਦਾਲੀ ਦੇ ਕੋਲੋਂ ਛੜਾਇਆ ਸੀ ਅਸੀਂ ਯੋਧੇ ਹੁੰਨੇ ਆ ਅਸੀ ਇੱਜ਼ਤਾਂ ਦੇ ਧੀਆ ਭੈਣਾਂ ਦੇ ਰਾਖੇ ਹੁੰਨੇ ਸੱਚ ਲੈ ਕੋ ਕਤੀੜ ਦੀ ਵਿੱਚ ਐਂਟਰੀ ਹੋ ਗਈ ਅੰਮ੍ਰਿਤਪਾਲ ਮਹਿਰੋਂ ਦੀ ਉਹ ਪਤਾ ਕਹਿੰਦਾ ਕਹਿੰਦਾ ਇਹਦਾ ਗਾਟਾ ਲਾ ਕੇ ਕਾਲ ਤਖਤ ਦੇ ਸਾਹਮਣੇ ਹੋਣਾ ਚਾਹੀਦਾ ਮੈਂ ਤੂੰ ਕਿੱਥੇ ਬੈਠਾ ਹੈ ਕਹਿੰਦਾ ਜਦੋਂ ਕੋਈ ਪੁਰਾਣੇ ਜਵਾਨੇ ਦੀ ਗੱਲ ਮੈਂ ਕਰਾਂ ਕੋਈ ਦਰਵਾਜੇ ਦੇ ਸਾਹਮਣੇ ਆਉਂਦੇ ਸੀ ਨਾ ਦਰਵਾਜਾ ਖੋਲਣ ਵਾਸਤੇ ਜਦੋਂ ਕਿਸੇ ਕੁੜੀ ਨੂੰ ਜਾਣਾ ਪੈਂਦਾ ਸੀ ਦਰਵਾਜਾ ਖੋਲਣ ਤੋਂ ਪਹਿਲਾਂ ਉਹਨੂੰ ਚੁੰਨੀ ਸੁਵਾਲਣੀ ਪੈਂਦੀ ਸੀ ਨੰਗੇ ਸਿਰੋਂ ਚੁੰਨੀ ਤੋਂ ਬਿਨਾ ਜਣ ਕੇ ਦਰਵਾਜਾ ਖੋਲਣੀ ਜਾਂਦੀ ਸੀ ਤੈਨੂੰ ਕੁਤੇੜ ਨੂੰ ਪੁੱਛੋ ਵੀ ਤੂੰ ਜਦੋਂ ਕਮਲਕੌਰ ਦਾ ਕਤਲ ਕਰਕੇ ਭੱਜਿਆ ਤੂੰ ਸਰੋਬੇ ਦੇ ਨਾਲ ਗਲਾਂ ਘੁੱਟ ਕੇ ਕੁੜੀ ਨੂੰ ਮਾਰੇ ਤਉਨ ਸ਼ਰਮ ਨਹੀਂ ਹੁੰਦੀ ਹੰਜੀ ਗੱਲਾਂ ਕਰਦੇ ਨੂੰ ਪਤਾ ਨਹੀਂ ਕਿੱਥੇ ਬੈਠੀ ਹੈ ਕਤੀੜ ਪਤਾ ਨਹੀਂ ਪਾਕਿਸਤਾਨ ਚ ਬੈਠਾ ਹੈ ਅਮਰਤਪਾਲ ਮੇਹਰੋ ਖਾਜ ਤੇ ਪਤਾ ਨਹੀਂ ਦਵਾਈ ਬੈਠਾ ਉੱਥੇ ਜਾ ਕੇ ਵੀਡੀਓ ਪਾਉਂਦਾ ਕਿਤੇ ਆਡੀਓ ਕਾਲ ਤੇ ਗੱਲ ਕਰਦਾ ਗਾਲ ਵੱਢ ਕੇ ਕਾਲ ਤੱਕ ਦੇ ਮੂਲੇ ਸਿਰ ਤੇ ਵੀ ਤੂੰ ਸੈਟ ਆ ਕੇ ਲੋਕਾਂ ਨੂੰ ਮਰਵਾਉਣਾ ਤੁਸੀਂ ਤੇ ਹੁਣ ਕੋਈ ਵੀ ਕਤੀੜ ਸਾਹਮਣੇ ਨਹੀਂ ਆਈ ਸੌਦਾ ਲਾ ਦੇਾਂਗੇ ਗੁੱਟ ਵੜ ਦੇਾਂਗੇ ਜਾਨੋ ਮਾਰ ਦੇਾਂਗੇ ਅੱਗ ਲਾ ਦੇਾਂਗੇ ਲਾਉ ਹੋਣਾ ਹੁਣ ਆਵਦਾ ਜੇ ਕੋਈ ਮਹੱਤਲ ਹੁੰਦਾ ਉੱਥੇ ਗਰੀਬ ਘਰ ਦਾ ਹੁੰਦਾ ਹੁਣ ਨੂੰ ਕੁੱਟਮਾਰ ਕਰਨ ਤੇ ਵੜ ਦਿੰਦੇ ਪਤਾ ਨਹੀਂ ਕਿ ਕਿਦਾਂ ਦੇ ਲੋਕ ਐ ਸ਼ਨੀ ਵਰਗੇ ਫੁਕਰੇ ਜਿਹੜੇ ਕਹਿੰਦੇ ਹੁੰਦੇ ਸੀ ਸੋਦਾ ਲਾਤਾ ਸੀ ਸੂਰੀ ਨੂੰ ਮਾਰਦਾ ਹੁਣ ਕੋਈ ਜੋ ਦਾ ਪਿੱਛੇ ਬਚਿਆ ਹੀ ਨਹੀਂ ਅਸੀਂ ਅਜੇ ਮਰੀਦ ਮਾਨ ਵਰਗੇ ਭੌਂਕਦੇ ਹੁੰਦੇ ਕੁੱਤੇਆਂ ਵਾਂਗੂ ਅਸੀਂ ਤਾਂ ਜੀ ਕੌਮ ਦੇ ਰਾਖੇ ਆ ਸੋਦੇ ਲਾਉਣ ਵਾਲਿਆਂ ਸੂਰਮੇ ਪੈਦਾ ਕਰਦੇ ਹੁਣ ਸੂਰਮਾ ਕੋਈ ਸਾਹਮਣੇ ਆਉਂਦਾ ਹੀ ਨਹੀਂ ਪਦਲੇ ਕਿੜੀ ਖੁੱਡਾਂ ਵਿੱਚ ਬੜੇ ਆ ਲੱਖੇ ਵਰਗੀਆਂ ਕਦੀਣਾ ਭਾਲੇ ਵਰਗੀਆਂ ਕਦੀਣਾ ਪਦਲੇ ਕਿੱਥੇ ਬੈਠੀਆਂ ਨੇ ਹੁਣ ਲਾਓ ਜਾ ਕੇ ਧਰਨਾ ਦਿਵਾਓ ਇਨਸਾਫ ਉਸ ਕੁੜੀ ਨੂੰ ਕਾਰਨ ਇਹ ਵੀ ਉਹ ਅਮਰਧਾਰੀ ਹੈ ਉਹ ਸਿੱਖ ਹੈ ਸਾਡੀ ਮਿੱਟੀ ਪੱਟ ਹੁੰਦੀ ਹੈ ਹੁਣ ਪੱਟੋ ਚੰਗੀ ਤਰ੍ਹਾਂ ਪਤਾ ਲੱਗੇ ਵੀ ਇਹ ਤਹਿਰਾਵੇ ਦੇ ਥੱਲੇ ਕੀ ਹੈ ਹੁਣ ਹੁਣ ਕਹੋ ਵੀ ਆਰਐਸਐਸ ਦੀਆਂ ਖਾਕੀ ਨਿਕਰਾਂ ਨੇ ਕਹਿਣਾ ਬੜਾ ਸੌਖਾ ਹੈ ਹੁਣ ਇਹਨਾਂ ਦੇ ਕਿਹੜੀ ਵੀ ਨਿਕਰ ਪਾਈ ਸੀ ਦੇ ਤੁਸੀਂ ਕੋਈ ਵੱਡਾ ਅਫਸਰ ਵੱਡੇ ਉਹਦੇ ਤੇ ਬੈਠਾ ਕੋਈ ਸਿੱਖ ਪ੍ਰਚਾਰਕ ਸੱਚੀ ਗੱਲ ਕਹੇ ਤੁਸੀਂ ਝਟ ਗਏ ਜਦਨੇ ਉਹ ਇਹਦੇ ਖਾਕੀ ਨਿਕਰ ਪਾਈ ਹੈ ਤੇ ਹੁਣ ਇਹ ਜਿਨੇ 13 ਸਾਲ ਦੀ ਬੱਚੀ ਨਾਲ ਘਣਾਉਣੀ ਹਰਕਤ ਕੀਤੀ ਹੈ ਇਹਦੇ ਕਿਹੜੀ ਨਿਕਰ ਪਾਈ ਸੀ ਹੁਣ ਆ ਫੱਡਾਂ ਚੋਂ ਬਾਹਰ ਮਤਲਬ ਹਰਾਮਖੋਰ ਕਈਏ ਹੋਣ ਇਹਨਾਂ ਸਾਰਿਆਂ ਨੂੰ ਵਧੀਆ ਭਵੇਂ ਇਹਨੇ ਹਿੰਗ ਹੋਣ ਜਥੇ ਬੰਦੀਆਂ ਹੋਣ ਜਿਹੜਾ ਮਰਜੀ ਹੋਵੇ ਤੁਹਾਨੂੰ ਹਰਾਮਖੋਰੀ ਕਮਾਵੇਂ ਤੁਹਾਨੂੰ ਸ਼ਰਮ ਨਹੀਂ ਆਉਂਦੀ 13 ਸਾਲ ਦੀ ਕੁੜੀ ਦੇ ਨਾਲ ਇਹੋ ਜੀ ਗੰਦੀ ਹਰਕਤ ਕੀਤੀ ਗਈ ਉਹਨੂੰ ਮਾਰ ਦਿੱਤਾ ਗਿਆ ਹੁਣ ਤਾਂ ਲੈ ਲਾਉਂਦੇ ਨਹੀਂ ਕਿਸਾਨ ਜਥੇ ਬੰਦੀਆਂ ਬੜੇ ਕਿੱਥੇ ਆ ਬੜਾ ਬੜਾ ਬੁਲਕ ਤੇ ਸੀ ਕਿਸੇ ਬਈ ਇਹਨੇ ਰੇੜੀ ਲਾਇਆ ਜਾ ਕੇ ਉਹਦੀ ਕੁੱਟਮਾਰ ਕਰਦੀ ਉਹਦਾ ਸਮਾਨ ਤੋੜਪਨ ਕਰਦੀ ਤੇ ਹੁਣ ਇਹ ਤਾਨਾ ਨਹੀਂ ਇਹ ਖਰੀਆਂ ਖਰੀਆਂ ਸੁਣਾਈਆਂ ਨੇ ਚਲੂਣੇ ਲੜਨਗੇ ਹਰ ਧਮਕੀਆਂ ਦਿੰਦੇ ਐ ਤੁਸੀਂ ਗਿਆਨੀ ਜੀ ਅਮਰਧਾਰੀ ਨਾ ਕਹੋ ਉਹਨੂੰ ਤੁਸੀਂ ਗੁਰਸਿੱਖ ਨਾ ਕਹੋ ਹੋਰ ਕੀ ਕਹੀਏ ਦੱਸੋ ਕੀ ਕਹੀਏ ਜਦੋਂ ਹੈਗਾ ਉਹ ਉਦੇ ਨਾਮ ਨਾਲ ਸਿੰਘ ਲੱਗਿਆ ਅਮਰ ਛਕਿਆ ਹੋਇਆ ਦਾੜ੍ਹੀ ਕੇਸ ਰੱਖੇ ਨੇ ਕਿਰਪਾਨ ਪਾਈ ਹੋਈ ਹੈ। ਫੁਰਕ ਗਈਆਂ ਉਹਨੂੰ। ਇਹਦਾ ਮਤਲਬ ਪਤਾ ਕੀ ਹੈ ਵੀ ਇਦਾਂ ਦੇ ਤੁਹਾਡੇ ਵਿੱਚ ਹੋਰ ਬਹੁਤ ਨੇ। ਇੱਕ ਨਹੀਂ ਹੋਰ ਬਹੁਤ ਨੇ। ਜਦੋਂ ਇੱਕ ਦਾ ਭਾਂਡਾ ਭੰਨਾਂਗੇ ਨਾ ਫਿਰ ਹੋਰ ਵੀ ਹੋਰ ਵੀ ਬਹੁਤ ਆਣਗੇ। ਇਹਦਾ ਮਤਲਬ ਇਹ ਹੈ। ਛੇਤਰਾਂ ਦੀ ਘਾਟ ਇਹਨਾਂ ਲੋਕਾਂ ਨੂੰ ਪੂਰੀ ਕੌਮ ਦਾ ਜਲੂਸ ਕੱਢ ਕੇ ਰੱਖਤਾ ਪੂਰੀ ਕੌਮ ਦਾ। ਤੁਹਾਡੇ ਵਰਗੇ ਪੈਦਾ ਕੀਤੇ ਸੀ ਗੁਰੂ ਕਾਲ ਗੀਰਨ ਧਰ ਸੱਚੇ ਪਾਤਸ਼ਾਹ ਨੇ। ਇਹਦਾ ਮਤਲਬਤਾ ਕੀ ਹੈ ਜਦੋਂ ਆਪ ਵੀ ਤੁਸੀਂ ਉਹ ਗੱਪ ਮਾਰਦੇ ਹੋ ਉੱਥੇ 80000 ਦਾ ਕੱਟ ਸੀ ਪੰਜ ਸਿੰਘ ਨੇਤਰੇ ਇਹਦਾ ਮਤਲਬ ਕੱਠਾਂ ਦੇ ਵਿੱਚ ਕੋਈ ਹੈ ਨਹੀਂ ਸੂਰਮਾ ਕੱਠਾਂ ਦੇ ਵਿੱਚ ਭੇਡਾਂ ਨੇ ਤਾਈਆਂ ਪੰਜ ਨੇਤਰੇ ਸੀ ਇਹਦਾ ਮਤਲਬ ਇਹੀ ਹੈ ਜਨਕਿ ਜੇ ਅੱਜ ਵੀ ਸੂਰਮਾ ਲੱਭਣਾ ਹੋਵੇ ਤਾਂ ਕਰੋੜਾਂ ਵਿੱਚੋਂ ਲੱਭਾ ਤਮਤ ਲਈ ਇਹੀ ਹੈ ਵੀ ਅਸੀਂ ਸਾਰੇ ਭੇਡਾਂ ਦੀ ਤਰ੍ਹਾਂ ਤੁਰੇ ਫਿਰਦੇ ਆ ਸਮਝ ਨਹੀਂ ਆਉਂਦੀ ਲੈ ਜਿਹੜੇ ਬਾਬੇ ਨਾਨਕ ਨੇ ਰਾਜੇ ਸਿੰਘ ਮਕਦਮ ਕੁੱਤੇ ਤੱਕ ਸ਼ਬਦ ਵਰਤੇ ਆ ਤੇ ਉਹ ਕਹੀ ਜਾਂਦੇ ਆ ਕਿ ਅਮਰਧਾਰੀ ਨਾ ਕਹੋ ਜੀ ਇਹਨੂੰ ਗੁਰਸਿੱਖ ਨਾ ਕਹੋ ਜੀ ਸਾਡੀ ਮਿੱਟੀ ਪੱਟ ਹੁੰਦੀ ਹੈ ਮਿੱਟੀ ਪੱਟਾਂਗੇ ਚੰਗੀ ਤਰ੍ਹਾਂ ਤੁਹਾਡੀਆਂ ਕਰਤੂਤਾਂ ਸਾਹਮਣੇ ਆਉਣ ਪਤਾ ਲੱਗੇ ਵੀ ਤੜਕੇ ਉੱਠ ਕੇ ਤੁਸੀਂ ਵੈਗਰੂ ਵੈਗਰੂ ਕਰਦੇ ਹੋ ਸੁਖਮਨੀ ਸਾਹਿਬ ਪੜ੍ਹਦੇ ਹੋ ਬਾਜਵਣੇ ਨਿਤਨੇਮ ਕਰਦੇ ਹੋ ਤੁਹਾਡੇ ਕਰਤੂਤਾਂ ਆਹ ਨੇ ਪਤਾ ਲੱਗੇ ਲੋਕਾਂ ਨੂੰ ਹੁਣ ਖੁੱਡਾਂ ਚੋਂ ਬਾਹਰ ਨਿਕਲੋ ਹੁਣ ਕੁੜੀ ਦੇ ਦੇ ਨਾਲ ਖੜੋ ਇਨਸਾਫ ਦਵਾਉ ਨੂੰ ਤੁਸੀਂ ਹੁਣੇ ਮਿਰਚਾਂ ਲੱਗਣੀਆਂ ਕੀ ਹੁਣ ਪੂਰੇ ਸਿੱਖਾਂ ਨੂੰ ਪੰਜਾਬ ਚ ਭਜਾਈਏ ਨਾਲੇ ਸਾੜੀ ਦਾ ਬਾਦ ਦੀ ਇਕੱਠ ਘਾਟੀ ਹੈ ਪੰਜਾਬ ਦੇ ਵਿੱਚ ਸਿੱਖਾਂ ਦੀ ਉਹ ਅਧੀ ਘਟ ਹੈ ਹੁਣ ਪੂਰੇ ਸਿੱਖਾਂ ਨੂੰ ਪੰਜਾਬ ਵਿੱਚੋਂ ਭਜਾ ਦਈਏ ਖਾਲੀ ਕਰ ਦਈਏ ਹੁਣ ਫਿਰ ਪੂਰਾ ਪੰਜਾਬ ਜੇ ਤੁਹਾਡੀ ਗੱਲ ਮੰਨ ਲਈਏ ਤਾਂ ਸ਼ਰਮ ਮਨ ਲਓ ਮਾੜੀ ਮੋਟੀ ਜੇ ਕਿਤੇ ਇੱਕ ਕਾਰ ਪਾਏ ਨੇ ਨਾ ਇਹ ਬਾਣੇ ਵਿੱਚ ਰਹਿੰਦੇ ਹੋ ਤਾਂ ਸੁਨਾਨਤ ਵੀ ਸਿੱਖ ਲਓ ਮਾੜਾ ਮੋਟਾ ਅਕਲ ਤੋਂ ਕੰਮ ਵੀ ਲੈ ਲਓ ਵੀ ਸਾਡਾ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ ਹੁਣ ਜਿੰਨੇ ਵੀ ਛਿੱਤਰ ਪੈਣੇ ਨੇ ਲੋਕਾਂ ਦੇ ਉਹਨੇ ਥੋੜੇ ਐ ਬੜਾ ਗੁੱਟ ਹੁਣ ਜਾ ਕੇ ਲਾਓ ਧਰਨੇ ਹੁਣ ਜਾ ਕੇ ਪਰੇ ਕਹੋ ਉਥੇ ਬੋਰਡ ਲੈ ਕੇ ਲਾਇਓ ਬਈ ਅਮਰਤ ਹਾਰੀ ਸੀ ਇਹ ਗੁਰਸਿੱਖ ਸੀ ਇਹ ਵੀ ਨਾਲ ਦੂਟ ਤੇ ਲਿਖਿਓ ਜਿਵੇਂ ਲਿਖਿਆ ਸੀ ਨਾ ਬੋਰਡ ਪਹਿਲਾਂ ਵੱਡੇ ਵੱਡੇ ਫਲੈਕਸਾ ਬਣਾ ਕੇ ਭਈਏ ਭਜਾਓ ਪੰਜਾਬ ਬਚਾਓ ਹੁਣ ਇਦਾਂ ਵੱਡੇ ਫਲੈਕਸ ਬਣਾ ਕੇ ਲਿਖਿਓ ਵੱਡੇ ਬੋਰਡਾਂ ਤੇ ਵੀ ਸਿੱਖ ਭਜਾਓ ਪੰਜਾਬ ਬਚਾਓ ਇਹ ਕੁੜੀ ਨੂੰ ਮਾਰਨ ਵਾਲਾ ਗੁਰਸਿੱਖ ਸੀ ਅਮਰਤ ਹਾਰੀ ਸੀ ਇਹ ਇਹ ਲਿਖ ਕੇ ਲਾਇਆ ਹੁਣ ਫੇ ਤੁਹਾਨੂੰ ਸ਼ਰਮ ਆਉ ਮੜੀ ਕੁਟੀ ਵਾਹਿਗੁਰੂ ਜੀ ਕਾ ਖਾਲਸਾ ਵਾਇਰਲ ਜਿੱਕੀ ਫਤੇ